ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਬਿਗਲ ਵੱਜ ਚੁੱਕਾ ਹੈ। ਅੱਜ ਮੈਂ ਤੁਹਾਡੇ ਨਾਲ ਇੱਕ ਬੇਨਤੀ ਸਾਂਝੀ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਮਜ਼ਦੂਰ ਨੂੰ ਪਹਿਲਾਂ ਕਿਸਾਨ ਜਥੇਬੰਦੀਆਂ ਨੇ ਖਤਮ ਕੀਤਾ, ਕੇਵਲ ਨਾਅਰਾ ਦਿੱਤਾ ਸੀ ਕਿ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪਰ ਮਜ਼ਦੂਰ ਦੀ ਕਿਸੇ ਨੇ ਗੱਲ ਸੁਣੀ ਨਹੀਂ। ਤੇ ਹੁਣ ਪੰਚਾਇਤੀ ਚੋਣਾਂ ਦੇ ਵਿੱਚ ਕੀ ਹੋ ਰਿਹਾ ਹੈ, ਜਿਹੜਾ ਜੱਟਵਾਦ ਹੈ ਪਿੰਡਾਂ ਦੇ ਵਿੱਚ, ਇਹ ਸਰਪੰਚ ਬਣਾਉਣ ਵਾਸਤੇ ਬੋਲੀਆਂ ਲਾ ਕੇ ਜਾਣੀ ਕਿ ਮਜ਼ਦੂਰ ਵਰਗ ਨੂੰ ਗੁੰਮਰਾਹ ਕਰਨ ਦੀ, ਖਰੀਦਣ ਦੀ, ਗੁਲਾਮ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਦੋ ਦੋ ਕਰੋੜ ਦੀ ਬੋਲੀ, ਸੱਠ ਸੱਠ ਲੱਖ ਦੀ ਬੋਲੀ, ਪੈਂਤੀ ਪੈਂਤੀ ਲੱਖ ਦੀ ਬੋਲੀ ਸਰਪੰਚ ਬਣਾਉਣ ਵਾਸਤੇ ਲੱਗ ਰਹੀ ਹੈ। ਇਹ ਸੋਸ਼ਲ ਮੀਡੀਆ ਤੇ ਤੁਸੀਂ ਦੇਖ ਸਕਦੇ ਹੋ। ਪਰ ਇੱਕ ਪਿੰਡ ਨੇ ਇਹਨਾਂ ਨੂੰ ਥੋੜ੍ਹਾ ਜਿਹਾ ਸਬਕ ਸਿਖਾਉਣ ਦੀ ਗੱਲ ਕੀਤੀ ਹੈ। ਉਹ ਕਹਿੰਦੇ ਅਸੀਂ ਇਲੈਕਸ਼ਨ ਕਰਾਵਾਂਗੇ ਤੇ ਜਾਂ ਫਿਰ ਜਿਹੜਾ ਬੰਦਾ ਯੋਗ ਹੋਇਆ ਉਹਨੂੰ ਸਰਪੰਚ ਬਣਾਵਾਂਗੇ। ਮੈਂ ਮਜ਼ਦੂਰ ਭਾਈਚਾਰੇ ਨੂੰ, ਖਾਸ ਕਰਕੇ ਉਹ ਲੋਕ ਜਿਹੜਾ ਛੋਟਾ ਕਿਸਾਨ ਵੀ ਹੈ, ਜਿਹੜਾ ਇਹ ਕਹਿ ਲਈਏ ਮਿਹਨਤ ਮਜ਼ਦੂਰੀ ਕਰਕੇ ਰੋਟੀ ਖਾਂਦਾ, ਉਹਨਾਂ ਨੂੰ ਬੇਨਤੀ ਕਰਨੀ ਹੈ ਕਿ ਇਸ ਵਕਤ ਇੱਕ ਟ੍ਰੈਂਡ ਬਣ ਗਿਆ ਸਰਬਸੰਮਤੀ ਦੇ ਨਾਲ ਸਰਪੰਚ ਬਣਾਉਣ ਦਾ, ਪਰ ਉਹ ਸਰਬਸੰਮਤੀ ਨਹੀਂ ਹੈਗੀ। ਇੱਕ ਤਕੜਾ ਮਾੜੇ ਬੰਦੇ ਨੂੰ ਖਤਮ ਕਰ ਰਿਹਾ, ਅਮੀਰ ਗਰੀਬ ਨੂੰ ਖਤਮ ਕਰ ਰਿਹਾ, ਗੱਲ ਇਹ ਚੱਲਦੀ ਹੈ। ਮੈਂ ਇਹ ਗੱਲ ਕਹਿਣੀ ਨਹੀਂ ਚਾਹੁੰਦਾ ਸੀ, ਜਿਹੜਾ ਜੱਟਵਾਦ ਹੈ ਇਹਨੇ ਸਿੱਖੀ ਤੇ ਜਾਂ ਗੁਰਦੁਆਰਿਆਂ ਤੇ ਜਾਂ ਹੋਰ ਜਿਹੜੇ ਵੀ ਸਾਡੇ ਅਦਾਰੇ ਨੇ ਉਹਨਾਂ ਤੇ ਕਬਜ਼ਾ ਕੀਤਾ ਹੋਇਆ, ਭਾਵੇਂ ਅਕਾਲ ਤਖਤ ਕਿਉਂ ਨਾ ਹੋਵੇ, ਉੱਥੋਂ ਤੱਕ ਵੀ ਇਹਨਾਂ ਲੋਕਾਂ ਦੇ ਕਬਜ਼ੇ ਨੇ। ਤੇ ਹੁਣ ਜਿਹੜਾ ਟ੍ਰੈਂਡ ਬਣਾਇਆ ਇਹਨਾਂ ਨੇ ਕਿ ਸਰਬਸੰਮਤੀ ਦੇ ਨਾਲ ਸਰਪੰਚ ਬਣਾਓ, ਪੰਚਾਇਤ ਬਣਾਓ, ਉਹ ਹੋਣਾ ਨਹੀਂ ਚਾਹੀਦਾ। ਹਾਲਾਂਕਿ ਬਹੁਤੇ ਸੂਝਵਾਨ ਸੱਜਣ ਇਹ ਕਹਿੰਦੇ ਨੇ ਕਿ ਸਰਬਸੰਮਤੀ ਨਾਲ ਸਰਪੰਚ ਜਾਂ ਮੈਂਬਰ ਪੰਚਾਇਤ ਬਣੇ, ਪਰ ਉਹ ਕੋਈ ਬਿਰਲਾ ਪਿੰਡ ਹੋਊ ਜਿਹੜੇ ਯੋਗਤਾ ਦੇਖ ਕੇ ਕਿਸੇ ਮਨੁੱਖ ਦੀ ਉਹਨੂੰ ਸਰਪੰਚ ਬਣਾਉਣਗੇ, ਮੈਂਬਰ ਬਣਾਉਣਗੇ। ਨਹੀਂ ਬਹੁਤਾਤ ਵਿੱਚ ਇਹਨੇ ਟ੍ਰੈਂਡ ਬਣਾ ਦਿੱਤਾ, ਚਾਰ ਕੁ ਪਿੰਡ ਦੇ ਅਮੀਰ ਬੰਦੇ ਇਕੱਠੇ ਹੁੰਦੇ ਨੇ ਤੇ ਇੱਕ ਬੰਦੇ ਨੂੰ ਮੂਹਰੇ ਕਰ ਦਿੰਦੇ ਨੇ ਕਿ ਇਹਨੂੰ ਸਰਪੰਚ ਬਣਾਉਣਾ। ਤੇ ਹੁਣ ਤੁਸੀਂ ਇਹ ਅੰਦਾਜ਼ਾ ਲਾਓ, ਜਿਹੜਾ ਬੰਦਾ ਸਰਪੰਚੀ ਵਾਸਤੇ ਦੋ ਕਰੋੜ ਰੁਪਇਆ ਦੇ ਰਿਹਾ, ਬੋਲੀ ਲੱਗੀ ਹੈ ਇੱਕ, ਜਾਂ ਸੱਠ ਲੱਖ ਦੇ ਰਿਹਾ, ਉਹ ਪਿੰਡ ਦਾ ਕੀ ਸਵਾਰੂਗਾ? ਮੈਂ ਜਿਹੜਾ ਮਜ਼ਦੂਰ ਤਬਕਾ ਹੈਗਾ, ਉਹਦੇ ਵਿੱਚ ਛੋਟਾ ਕਿਸਾਨ ਵੀ ਆਉਂਦਾ, ਉਹਨਾਂ ਨੂੰ ਬੇਨਤੀ ਕਰਦਾ ਕਿ ਜੇ ਕਿਤੇ ਤੁਹਾਡੇ ਪਿੰਡ ਵਿੱਚ ਇਹ ਕਰਤੂਤ ਹੋ ਰਹੀ ਹੈ, ਬੋਲੀ ਲੱਗ ਰਹੀ ਹੈ, ਜਾਂ ਸਰਬਸੰਮਤੀ ਦੇ ਨਾਲ ਦੋ ਚਾਰ ਜਿਹੜੇ ਅਮੀਰ ਪਰਿਵਾਰ ਨੇ ਇਕੱਠੇ ਹੋ ਕੇ ਸਰਪੰਚ ਬਣਾ ਰਹੇ ਨੇ, ਉੱਥੇ ਡਟ ਕੇ ਵਿਰੋਧ ਕਰੋ।
ਤੁਸੀਂ ਕੁਝ ਨਹੀਂ ਕਰਨਾ, ਸਿਰਫ ਇੱਕ ਬੰਦੇ ਨੂੰ ਜਿਹੜਾ ਤੁਹਾਨੂੰ ਯੋਗ ਲੱਗਦਾ ਉਹਦੇ ਪੇਪਰ ਭਰਾ ਦਿਓ, ਨੋਮੀਨੇਸ਼ਨ ਕਰਵਾ ਦਿਓ ਤੇ ਇਲੈਕਸ਼ਨ ਹੋ ਜਾਊਗੀ। ਤੇ ਨਹੀਂ ਤਾਂ ਇਹ ਲੋਕ ਗਰੀਬ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਗੁਲਾਮ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤਕਰੀਬਨ ਤਕਰੀਬਨ ਇਹ ਸਾਹਮਣੇ ਆ ਚੁੱਕਾ ਹੈ ਕਿ ਜਿਹੜਾ ਸਰਬਸੰਮਤੀ ਦਾ ਟ੍ਰੈਂਡ ਹੈ, ਉਹ ਜ਼ਿਆਦਾ ਤੌਰ ਤੇ ਬੋਲੀਆਂ ਲਾ ਕੇ ਸਰਪੰਚ ਬਣਾਏ ਜਾ ਰਹੇ ਨੇ। ਤੇ ਕੀ ਭਗਵੰਤ ਮਾਨ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਦਿਸ ਨਹੀਂ ਰਿਹਾ? ਕੀ ਅਦਾਲਤਾਂ ਨੂੰ ਦਿਸ ਨਹੀਂ ਰਿਹਾ? ਇਲੈਕਸ਼ਨ ਕਮਿਸ਼ਨ ਨੂੰ ਇਹ ਦਿਸ ਨਹੀਂ ਰਿਹਾ? ਚੋਣ ਕਮਿਸ਼ਨ ਨੂੰ ਇਹ ਦਿਸ ਨਹੀਂ ਰਿਹਾ ਕਿ ਪਿੰਡਾਂ ਦੇ ਵਿੱਚ ਕੀ ਇਹ ਘੜੰਮ ਚੌਧਰੀ ਕਰ ਰਹੇ ਨੇ? ਇਹ ਖਾਸ ਕਰਕੇ ਜਿਹੜੇ ਮਜ਼ਦੂਰ ਤੇ ਜਾਂ ਮਿਹਨਤਕਸ਼ ਲੋਕ ਨੇ, ਉਹਨਾਂ ਨੂੰ ਧਿਆਨ ਦੇਣ ਦੀ ਲੋੜ ਹੈ। ਤੁਹਾਨੂੰ ਪਿੰਡਾਂ ਦੇ ਵਿੱਚ ਇਹ ਗੁਲਾਮ ਬਣਾ ਕੇ ਰੱਖਣਗੇ, ਤੁਹਾਡਾ ਬੋਲਬਾਲਾ, ਤੁਹਾਡੀ ਆਜ਼ਾਦੀ ਇਹ ਲੋਕ ਖਤਮ ਕਰਨਗੇ। ਜਿਹੜੇ ਪਿੰਡ ਦੇ ਵਿੱਚ ਬੋਲੀ ਲਾ ਕੇ ਸਰਪੰਚ ਜਾਂ ਪੰਚਾਇਤ ਬਣਾਈ ਜਾ ਰਹੀ ਹੈ, ਤੁਸੀਂ ਉਹਨਾਂ ਤੋਂ ਕੀ ਆਸ ਰੱਖਦੇ ਹੋ? ਤੁਹਾਨੂੰ ਇਹ ਸਾਹ ਕੱਢਣ ਦੇਣਗੇ? ਤੁਹਾਨੂੰ ਮੂਹਰੇ ਬੋਲਣ ਦੇਣਗੇ ਇਹ? ਤੁਹਾਨੂੰ ਕੋਈ ਸਵਾਲ ਕਰਨ ਦੇਣਗੇ ਇਹ? ਮੈਂ ਇਹ ਗੱਲ ਅੱਜ ਬੜੇ ਦੁਖੀ ਹਿਰਦੇ ਨਾਲ ਕਹਿਣਾ ਕਿ ਇਹ ਜੱਟਵਾਦ ਨੇ ਹਰ ਥਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਕਹਿੰਦੀਆਂ ਸੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਉਹਨਾਂ ਦੀਆਂ ਅੱਖਾਂ ਫੁੱਟੀਆਂ ਨੇ? ਕਿੱਥੇ ਨੇ ਹੁਣ? ਆ ਲੱਖੇ ਸਿਧਾਣੇ ਵਰਗੀਆਂ ਕਤੀੜਾਂ ਹੁਣ ਕਿਉਂ ਨਹੀਂ ਗੱਲ ਕਰਦੀਆਂ? ਕੀ ਇਹ ਜਾਇਜ਼ ਹੈ ਕਿ ਨਜਾਇਜ਼ ਹੈ? ਚਾਰ ਬੰਦੇ ਪਿੰਡ ਦੇ ਇਕੱਠੇ ਹੁੰਦੇ ਨੇ ਅਮੀਰ, ਤੇ ਇੱਕ ਬੰਦੇ ਨੂੰ ਕਹਿੰਦੇ ਨੇ ਇਹਨੂੰ ਸਰਪੰਚ ਬਣਾਉਣਾ। ਜੇ ਵੀਹ ਤੀਹ ਲੱਖ ਰੁਪਈਆ ਉਹ ਬੰਦਾ ਦੇ ਰਿਹਾ ਪਿੰਡ ਵਾਸਤੇ, ਤਾਂ ਕੀ ਉਹ ਤੁਹਾਨੂੰ ਖਰੀਦ ਨਹੀਂ ਰਿਹਾ? ਤੁਸੀਂ ਬਾਅਦ ਵਿੱਚ ਬੋਲੋਗੇ ਤੇ ਮੂਹਰੇ ਤੁਹਾਨੂੰ ਬੋਲਣ ਵਾਸਤੇ ਕੋਈ ਹੱਕ ਮਿਲੂਗਾ? ਇਹ ਮੈਂ ਬੇਨਤੀ ਤਾਂ ਕੀਤੀ ਹੈ ਕਿ ਜੇ ਇਦਾਂ ਪੰਜਾਬ ਵਿੱਚ ਹੋ ਗਿਆ ਇਸ ਵਾਰ, ਤਾਂ ਤੁਸੀਂ ਚੇਤੇ ਰੱਖਿਓ, ਮਜ਼ਦੂਰ ਨੂੰ ਦੁਬਾਰਾ ਉੱਠਣ ਨਹੀਂ ਦੇਣਗੇ ਲੋਕ। ਆਮ ਜਿਹੜਾ ਮਿਹਨਤਕਸ਼ ਬੰਦਾ ਹੈ, ਮਜ਼ਦੂਰੀ ਕਰਦਾ ਹੈ, ਆਪਣੇ ਬੱਚੇ ਪਾਲਦਾ ਹੈ, ਤੇ ਉਹਨੂੰ ਪਿੰਡ ਦੇ ਵਿੱਚ ਗੁਲਾਮ ਬਣਾ ਕੇ ਰੱਖਣਗੇ ਲੋਕ, ਜਿਹੜੀਆਂ ਕਰਤੂਤਾਂ ਇਹ ਅਮੀਰ ਘਰਾਣੇ ਕਰ ਰਹੇ ਨੇ। ਪਹਿਲੀ ਗੱਲ ਤਾਂ ਜਿਹੜਾ ਬੰਦਾ ਪੈਸੇ ਦੇ ਕੇ ਸਰਪੰਚ ਬਣ ਰਿਹਾ, ਉਹਦੇ ਵਿੱਚ ਹੰਕਾਰ ਕਿੰਨਾ, ਉਹਦੀ ਆਕੜ ਕਿੰਨੀ ਹੈ, ਕੀ ਅਸੀਂ ਬਰਦਾਸ਼ਤ ਕਰਾਂਗੇ? ਜਾਣੀ ਕਿ ਇਹ ਲੋਕ ਆਜ਼ਾਦ ਆਜ਼ਾਦ ਕਹਿਣ ਦੀ ਕੋਸ਼ਿਸ਼ ਕਰਦੇ ਆ, ਪਰ ਪਿੰਡ ਦੇ ਆਮ ਲੋਕਾਂ ਨੂੰ ਗੁਲਾਮ ਬਣਾ ਰਹੇ ਨੇ। ਕੀ ਇਹ ਗੁਲਾਮੀ ਦਾ ਅਹਿਸਾਸ ਨਹੀਂ ਕਰਾ ਰਹੇ? ਇੱਕ ਬੰਦਾ ਪਿੰਡ ਦੇ ਵਿੱਚੋਂ ਪੰਜਾਹ ਲੱਖ ਰੁਪਈਆ, ਸੱਠ ਲੱਖ ਰੁਪਈਆ, ਦੋ ਕਰੋੜ ਤੱਕ ਬੋਲੀ ਲਾ ਕੇ ਸਰਪੰਚ ਬਣ ਰਿਹਾ, ਕੀ ਉਹ ਬੰਦਾ ਪਿੰਡ ਨੂੰ ਗੁਲਾਮ ਨਹੀਂ ਬਣਾ ਰਿਹਾ?
ਉੱਥੇ ਆਮ ਬੰਦੇ ਨੂੰ ਬੋਲਣ ਦਾ ਅਧਿਕਾਰ ਮਿਲੂਗਾ? ਜਦੋਂ ਤੁਸੀਂ ਉਹਦੇ ਕੋਲੇ ਕੋਈ ਮਾੜਾ ਮੋਟਾ ਕੰਮ ਕਰਾਉਣਾ ਹੋਇਆ, ਤੁਹਾਡੇ ਕੋਲੇ ਪਾਵਰ ਹੋਊਗੀ, ਤੁਹਾਡੇ ਕੋਲੇ ਤਾਕਤ, ਤੁਹਾਡੇ ਕੋਲੇ ਹੱਕ ਹੋਊਗਾ ਉਹਦੇ ਕੋਲੇ ਕੰਮ ਕਰਾਉਣ ਦਾ? ਬਿਲਕੁਲ ਤੁਹਾਡੇ ਹੱਕ ਖਤਮ ਕੀਤੇ ਜਾ ਰਹੇ ਨੇ। ਤੁਹਾਨੂੰ ਪੰਜਾਬ ਦੇ ਲੋਕ ਇਹ ਜੱਟਵਾਦ ਗੁਲਾਮ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਬੇਨਤੀ ਮੈਂ ਤਾਂ ਕੀਤੀ ਹੈ ਕਿਉਂਕਿ ਇਹਨਾਂ ਨੇ ਟ੍ਰੈਂਡ ਬਣਾਤਾ। ਹਾਂ, ਨਾਲ ਬੇਨਤੀ ਹੈ, ਜਿੱਥੇ ਸਰਬਸੰਮਤੀ ਦੇ ਨਾਲ ਸੂਝਵਾਨ ਸੱਜਣ, ਯੋਗਤਾ ਵਾਲੇ ਮਨੁੱਖਾਂ ਨੂੰ ਸਰਪੰਚ ਜਾਂ ਮੈਂਬਰ ਬਣਾ ਰਹੇ ਨੇ, ਉਹਨਾਂ ਦੀ ਸ਼ਲਾਘਾ ਵੀ ਕਰਦੇ ਆ, ਪਰ ਉਹ ਵੀ ਕਿਸੇ ਹੱਦ ਤੱਕ ਕਿਤੇ ਨਾ ਕਿਤੇ ਸਿਲੈਕਸ਼ਨ ਦੀ ਲੋੜ ਹੈ, ਉੱਥੇ ਜਿਹੜੇ ਯੋਗ ਬੰਦੇ ਨੇ ਉਹਨਾਂ ਨੂੰ ਬਣਾਉਣ ਦੀ ਲੋੜ ਹੈ। ਤੇ ਆਹ ਤਾਂ ਸ਼ਰੇਆਮ ਧੱਕਾ ਹੋ ਰਿਹਾ, ਦੋ ਦੋ ਕਰੋੜ ਦੀ ਬੋਲੀ ਲਾ ਕੇ ਯਾਰ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ? ਚੋਣ ਕਮਿਸ਼ਨ ਨੂੰ ਵੀ ਬੇਨਤੀ ਹੈ, ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਜਿਹੜੇ ਪਿੰਡ ਦੇ ਲੋਕ ਸਿਆਣੇ ਸੂਝਵਾਨ ਨੇ, ਪੜ੍ਹੇ ਲਿਖੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇਹ ਕੰਟਰੋਲ ਕਰੋ ਇਹਨਾਂ ਲੋਕਾਂ ਦੇ। ਜੇ ਹੁਣ ਤੁਸੀਂ ਵਿਰੋਧ ਨਹੀਂ ਹੋ ਕਰੋਗੇ ਨਾ ਇਹਨਾਂ ਲੋਕਾਂ ਦਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹਨਾਂ ਮੂਹਰੇ ਬੋਲ ਨਹੀਂ ਸਕੋਗੇ। ਜਿਹੜਾ ਇਹ ਟ੍ਰੈਂਡ ਬਣਾਇਆ ਹੋਇਆ, ਇਹ ਖਤਮ ਕਰੋ। ਕਿਤੇ ਵੀ ਕਿਸੇ ਪਿੰਡ ਵਿੱਚ ਜੇ ਸਰਬਸੰਮਤੀ ਹੁੰਦੀ ਹੈ, ਉਹਨੂੰ ਚਾਰ ਚੁਫੇਰਿਓਂ ਸਾਰੇ ਐਂਗਲਾਂ ਤੋਂ ਦੇਖਿਆ ਜਾਵੇ ਵੀ ਕੀ ਹੋ ਰਿਹਾ। ਤੇ ਜਿੱਥੇ ਸ਼ਰੇਆਮ ਬੰਦੇ ਬੋਲੀਆਂ ਲਾ ਕੇ ਸਰਪੰਚ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਇਹ ਤੁਹਾਨੂੰ ਸ਼ਰੇਆਮ ਜੱਟਵਾਦ ਤੁਹਾਡੇ ਸਿਰ ਤੇ ਬੈਠ ਰਿਹਾ, ਤੁਹਾਨੂੰ ਗੁਲਾਮ ਬਣਾ ਰਿਹਾ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਪੰਜਾਬ ਦੇ ਹਰੇਕ ਪਿੰਡ ਦੇ ਵਿੱਚ ਇਹ ਵੀਡੀਓ ਜਾਵੇ ਤੇ ਲੋਕ ਸਮਝ ਸਕਣ ਕਿ ਸਾਨੂੰ ਕਿਵੇਂ ਗੁਲਾਮ ਬਣਾ ਰਹੇ ਨੇ ਪਿੰਡ ਦੇ ਪਿੰਡਾਂ ਦੇ ਵਿੱਚ ਜਿਹੜੇ ਅਮੀਰ ਲੋਕ ਨੇ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।